ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਗੁਰਮੁਖ ਸਿੰਘ ਆ ਜੀ।
ਗੁਰਮੁਖ ਸਿੰਘ ਜੀ, ਇਹ ਤੁਸੀਂ ਪੁਰਾਣਾ ਵਿਰਸਾ ਸਾਂਭਿਆ ਹੋਇਆ ਹੈ ਤੇ ਅੱਜ ਕੱਲ ਦੇ ਨੌਜਵਾਨ ਤਾਂ ਗੱਡੀਆਂ 'ਚ ਜਾਂਦੇ ਨੇ, ਕੀ ਕਹੋਗੇ ਜੀ?
ਇਹ ਸਾਡਾ ਵਿਰਸਾ ਜੀ। ਹੁਣ ਤਾਂ ਲੋਕ ਗੱਡੀਆਂ ਬੜਾ ਬੜਾ ਲਿਆਉਂਦੇ ਨੇ ਹਰਾ ਜੀ, ਕੋਈ ਮੋਟਰਸਾਈਕਲ ਤੇ ਲਿਆਉਂਦਾ, ਰੇਹੜੀਆਂ ਤੇ ਲਿਆਉਂਦਾ ਜੀ। ਇਹ ਸਾਡਾ ਵਿਰਸਾ, ਪੁਰਖਿਆਂ ਦਾ ਵਿਰਸਾ ਜੀ ਇਹ ਸਾਡਾ, ਇਹ ਸਾਡਾ ਸਾਂਭਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਆਹ ਤੁਹਾਡੇ ਸਾਥੀ ਨੇ ਜੀ?
ਇਹ ਮਿੱਤਰ ਨੇ ਜੀ ਮੇਰੇ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਕਹਿਣਾ ਚਾਹੋਗੇ ਜੀ ਇਹਨਾਂ ਬਾਰੇ? ਯਾਰੀ ਕਹਿੰਦੇ, ਯਾਰੀ ਸ਼ਬਦ ਬਹੁਤ ਵੱਡਾ ਹੁੰਦਾ ਹੈ ਨਾ ਜੀ, ਤੇ ਕਿੰਨੀ ਕੁ ਪੱਕੀ ਯਾਰੀ ਹੈ ਤੁਹਾਡੀ?
ਹਾਂਜੀ ਹਾਂ, ਬਸ ਜਿੰਨੀ ਕਹਿ ਦਿਓ ਜੀ। ਜਾਨ ਜਾਨਵਰ ਦਾ ਜੀ ਇੱਕ ਤੋਂ ਜੀ।
ਕੀ ਕਹੋ ਇੱਕ? ਠੀਕ ਹੈ, ਯਾਰੀ ਤੇ ਦੋ ਸ਼ਬਦ ਬੋਲੋ ਜੀ ਫਿਰ।
ਯਾਰੀ ਦਾ ਜੀ, ਜਿੱਥੇ ਯਾਰ ਖੜ ਜੂ ਹੋਰ ਨਹੀਂ ਖੜਦਾ ਜੀ ਕੋਈ।
ਹਾਂ, ਤੁਸੀਂ ਕੀ ਕਹੋਗੇ ਜੀ?
ਯਾਰੀ ਤਾਂ ਜੀ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਹੁੰਦੀ ਹੈ ਜੀ ਯਾਰੀ, ਜਿੱਥੇ ਪਕਾਉਣ ਨਾਲ ਯਾਰੀ, ਯਾਰੀ ਜਾਰੇ ਪਕਾਊ ਉੱਥੇ ਜੀ।
ਅੱਜ ਕੱਲ ਦੇ ਜਿਹੜੇ ਯਾਰ ਨੇ ਜੀ, ਉਹ ਗੱਦਾਰੀਆਂ ਜ਼ਿਆਦਾ ਕਰਨ ਲੱਗੇ, ਤੁਸੀਂ ਇਕੱਠੇ ਫਿਰ ਰਹੇ ਹੋ, ਕੀ ਕਹੋਗੇ ਜਿਹਦੇ ਬਾਰੇ?
ਜਾਰੇ ਜਾਰੇ ਕਰਦੇ। ਯਾਰੀ 'ਚ ਫਿਰਿਆ ਜੋ ਊਂ ਤਾਂ ਜੀ ਲਵੇ ਵੀ ਨਹੀਂ ਖੜਦਾ ਜੀ ਕੋਈ, ਨਾ ਰਿਸ਼ਤੇਦਾਰ ਆਵੇ ਨਾ ਬੁਲਾਵੇ ਕੋਈ, ਤੇਰੇ ਤੇ ਭੀੜ ਪੈਗੀ ਜੀ, ਯਾਰੇ ਹਾਕ ਮਾਰ ਦੋ, ਯਾਰੇ ਆਊਗਾ ਜੀ। ਰਿਸ਼ਤੇਦਾਰ ਵੀ ਨਹੀਂ ਆਉਂਦਾ ਉੱਥੇ ਜਿੱਥੇ ਯਾਰ ਖੜ ਜੂਗਾ ਜੀ।
ਤੇ ਯਾਰੀ ਦੋਸਤੀ ਬਾਰੇ ਕੀ ਕਹੋਗੇ? ਤੁਹਾਨੂੰ ਦੋਨਾਂ ਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਜੀ, ਕੀ ਬੋਲੋਗੇ ਇਹਦੇ ਬਾਰੇ ਜੀ?
ਯਾਰੀ ਬਾਰੇ ਤਾਂ ਇਹ ਬੋਲਾਂਗੇ, ਜਿਹੜੀ ਅੱਜ ਕੱਲ੍ਹ ਦੀਆਂ ਯਾਰੀਆਂ ਨੇ ਜੀ, ਉਹ ਯਾਰੀਆਂ ਨਹੀਂ ਹੈਗੀਆਂ। ਉਹ ਤਾਂ ਮੋਟਰਸਾਈਕਲ ਤੇ ਤੇਲ ਫੂਕਣ ਵਾਲੀਆਂ ਯਾਰੀਆਂ ਨੇ, ਕਿਸੇ ਨੂੰ ਕੋਈ ਕੰਮ ਵਾਲੀ ਯਾਰੀ ਨਹੀਂ ਹੈਗੀ। ਹੁਣ ਸਾਡੀ ਆ, ਅਸੀਂ ਅੱਧੀ ਰਾਤ ਤੋਂ ਇੱਕ ਦੂਜੇ ਦੇ ਜਾਂਦੇ ਹੈਂ। ਅੱਜ ਕੱਲ੍ਹ ਵਾਲੀ ਕਿਹੜੀ ਨੇ, ਕੋਈ ਆਪਦੇ ਯਾਰ ਦੀ ਭੈਣ ਨੂੰ ਭੈਣ ਨਹੀਂ ਸਮਝਦਾ, ਮਾੜਾ ਗਲਤ ਝਾਕਦੇ ਨੇ ਹੈਂ ਜੀ।
ਸਹੀ ਹੈ, ਬਿਲਕੁਲ।
ਇਹ ਨਹੀਂ ਯਾਰੀਆਂ ਜਿੱਦਾਂ ਹੁਣ ਕਿਹੜੀ ਯਾਰੀ ਆ ਜੀ।
ਹਾਂਜੀ, ਤੇ ਨਵੇਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਉਹ ਯਾਰੀ ਕਿਵੇਂ ਪਗਾਣ?
ਨਵੇਂ ਜ਼ਮਾਨਾ ਤਾਂ ਇਹ ਹੈ ਜੀ, ਜਿਹਦੇ ਜਾਣੇ ਨੂੰ ਆਪਦਾ ਘਰ ਸਮਝੋ, ਯਾਰ ਦੀ ਭੈਣ ਆਪਦੀ ਭੈਣ ਆ, ਮਾੜਾ ਚੰਗਾ ਨਾ ਝਾਕੋ। ਅੱਧੀ ਰਾਤ ਤੋਂ ਖੜੋ ਆਲੇ ਦੇ ਜਾ ਕੇ, ਜਦ ਮਰਜ਼ੀ ਆਲਾ ਬੁਲਾਵੇ ਹਾਜ਼ਰ ਹੋ। ਇਹ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਯਾਰੀਆਂ ਇਦਾਂ ਹੀ ਕਾਇਮ ਰਹਿਣ। ਤੁਹਾਨੂੰ ਦੇਖ ਕੇ ਬੜੀ ਖੁਸ਼ੀ ਹੋਈ ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਜੀ।